ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਦਲਜੀਤ ਚੀਮਾ, ਬਲਵਿੰਦਰ ਸਿੰਘ ਭੂੰਦੜ ਤੇ ਨਾਲ ਉਹਨਾਂ ਦੇ ਪਰਮਜੀਤ ਸਿੰਘ ਸਰਨਾ ਉਚੇਚੇ ਤੌਰ ਦੇ ਉੱਤੇ ਮਿਲਣ ਜਾਂਦੇ ਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਾਛੀਵਾੜਾ ਗੁਰਦੁਆਰਾ ਸਾਹਿਬ ਦੇ ਵਿੱਚ, ਪਰ ਜਥੇਦਾਰ ਸਾਹਿਬ ਉਹਨਾਂ ਨਾਲ ਕੋਈ ਗੱਲ ਨਹੀਂ ਕਰਦੇ। ਤੇ ਦੂਜੇ ਪਾਸੇ sgpc ਨੇ ਫੇਰ ਇੱਕ ਐਮਰਜੈਂਸੀ ਮੀਟਿੰਗ ਜਿਹੜੀ ਆ ਉਹ ਤੇਈ ਦਸੰਬਰ ਨੂੰ ਸੱਦ ਲਈ ਆ ਤੇ ਚਰਚਾਵਾਂ ਇਹ ਵੀ ਨੇ ਵੀ ਤੇਈ ਦਸੰਬਰ ਨੂੰ ਅਸਤੀਫਾ ਵੀ ਆ ਸਕਦਾ। ਉਹ ਅਸਤੀਫਾ ਕਿਹਦਾ ਆ ਸਕਦਾ, ਕਿਹੜੇ ਨਵੇਂ ਦੋਸ਼ ਕਿਸੇ ਦੇ ਖਿਲਾਫ ਲੱਗ ਸਕਦੇ ਆ, ਕੋਈ ਪੁਰਾਣੇ ਹੁਕਮ ਵਾਪਸ ਹੋ ਸਕਦੇ ਆ, ਤੁਹਾਤੋਂ ਅਸੀਂ ਜਾਣਨਾ ਚਾਹਾਂਗੇ ਵੀ ਆਖਰਕਾਰ ਫਿਰ ਇਹ ਮੰਨ ਲਿਆ ਜਾਵੇ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਅੱਜ ਫਿਰ ਕੋਰੀ ਨਾਂਹ ਕਰ ਦਿੱਤੀ, ਕਹਿੰਦੇ ਹਾਲੇ ਮੇਰੇ ਕੋਲ ਸਮਾਂ ਹੈ ਨਹੀਂ।
ਜਿਹੜੀ ਦੋ ਦਿਨ ਪਹਿਲਾਂ ਦੇਗਸਰ ਕਟਾਣਾ ਵਿਖੇ ਬਕਾਇਦਾ ਤੌਰ ਤੇ ਇੱਕ ਮੀਟਿੰਗ ਇਹਨਾਂ ਦੀ ਹੋਈ ਹੈ ਐਗਜ਼ੈਕਟਿਵ ਕਮੇਟੀ ਦੀ, ਅੰਤਰਿਮ ਕਮੇਟੀ ਦੀ, sgpc ਦੀ। ਉਸ ਮੀਟਿੰਗ ਦੇ ਵਿੱਚ ਪ੍ਰਧਾਨ ਸਾਹਿਬ ਕਾਫੀ ਨਿਰਾਸ਼ਾ ਦੇ ਆਲਮ ਵਿੱਚ ਰਹੇ। ਉਹ ਨਹੀਂ ਸੀ ਚਾਹੁੰਦੇ ਵੀ ਇੱਥੇ ਇੱਕ ਕਮੇਟੀ ਬਣਾ ਕੇ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਾਂਚ ਕਰਾਈ ਜਾਵੇ ਕਿ ਉਹ ਵਕੀਲ ਵੀ ਹੈਗੇ ਨੇ। ਲੇਕਿਨ ਉਸ ਮਨੀਟਰ ਨੂੰ, ਉਸ ਉਸ ਮੀਟਿੰਗ ਨੂੰ ਜਿਹੜਾ ਸੀ ਉਹ ਬਿਕਰਮ ਸਿੰਘ ਮਜੀਠੀਆ ਨੇ ਮੋਨੀਟਰ ਕੀਤਾ। ਉਹਨਾਂ ਨੇ ਸਾਰੇ ਮੈਂਬਰਾਂ ਨੂੰ ਸਮਝਾਇਆ ਵੀ ਕਰਨਾ ਆਪਾਂ ਕੀ ਹੈ। ਤੇ ਇਹ ਜਿਹੜੇ ਮੈਂਬਰ ਨੇ ਇਹਨਾਂ ਬਾਰੇ ਅਸੀਂ ਨਹੀਂ ਕਹਿੰਦੇ, ਇਹ ਬੀਬੀ ਜਗੀਰ ਕੌਰ ਦੀ ਹੈ ਵੀ ਇਹਨਾਂ ਦੀ ਮਰੀ ਹੋਈ ਜ਼ਮੀਰ ਆ ਤੇ ਇਹ ਜੋ ਵੀ ਕੋਈ ਕਹਿੰਦਾ ਉਦਾਂ ਉਹਨਾਂ ਦੇ ਪਿੱਛੇ ਲੱਗ ਰਹਿੰਦੇ ਨੇ। ਦੂਜੇ ਪਾਸੇ ਵਿਰੋਧੀ ਧਿਰ ਦੇ ਮੈਂਬਰਾਂ ਨੇ ਇਸ ਗੱਲ ਬਾਰੇ ਕਿਹਾ ਸੀ, ਪਹਿਲੀ ਗੱਲ ਤੇ ਤੁਸੀਂ ਕਮੇਟੀ ਬਣਾ ਨਹੀਂ ਸਕਦੇ ਕਿਉਂ ਇਹ ਮਾਮਲਾ ਅਕਾਲ ਤਖਤ ਦਾ ਵਾ।
ਹੂੰ
ਗਿਆਨੀ ਇਕਬਾਲ ਸਿੰਘ ਦੀ ਸ਼ਿਕਾਇਤ ਆਈ ਸੀ ਤੇ ਅਕਾਲ ਤਖਤ ਤੇ ਵਿਚਾਰ ਚਰਚਾ ਹੋਈ ਸੀ। ਉਹ ਜਥੇਦਾਰ ਪਟਨਾ ਸਾਹਿਬ ਸੀਗਾ, ਉੱਥੋਂ ਦੀ ਮੈਨੇਜਮੈਂਟ ਨੇ ਨਹੀਂ ਕੁਝ ਵੀ ਕੀਤਾ। ਹਾਂ, ਅਕਾਲ ਤਖਤ ਮੈਨੇਜਮੈਂਟ ਨੂੰ ਗਾ ਆਦੇਸ਼ ਦੇ ਸਕਦਾ ਵੀ ਤੁਸੀਂ ਇੱਥੇ ਆਪਣੀ ਕਮੇਟੀ ਬਣਾ ਕੇ ਵਿਚਾਰ ਚਰਚਾ ਕਰੋ,
ਹੂੰ
ਲੇਕਿਨ ਸ਼ਿਕਾਇਤ ਅਕਾਲ ਤਖਤ ਤੇ ਆਈ ਸੀਗੀ। ਉਦਾਹਰਣ ਹੈ ਸਾਡੇ ਕੋਲ ਬੜੀ ਵੱਡੀ ਇੱਕ। ਇਸੇ ਤਰ੍ਹਾਂ ਗਿਆਨੀ ਰਣਜੀਤ ਸਿੰਘ ਵੀ ਤੇ ਅਕਾਲ ਤਖਤ ਤੇ ਸ਼ਿਕਾਇਤ ਲੈ ਕੇ ਆਏ ਸੀ ਨਾ ਆਪਣੀ ਵੀ ਮੇਰੇ ਨਾਲ ਧੱਕਾ ਹੋ ਰਿਹਾ ਜੀ, ਉਹ ਵੀ ਤੇ ਮੈਨੇਜਮੈਂਟ ਕੋਲ ਨਹੀਂ ਗਿਆ।
ਜੀ
ਇਸ ਕਰਕੇ ਇਹ ਮੈਨੇਜਮੈਂਟ ਨੂੰ ਜਿਹੜੇ ਉਹਨਾਂ ਨੇ ਆਪਣੇ ਜਥੇਦਾਰ ਲਾਉਣ ਦਾ ਅਧਿਕਾਰ ਆ, ਲਾਹੁਣ ਦਾ ਅਧਿਕਾਰ ਆ, ਇਹਦਾ ਬਕਾਇਦਾ ਇਹਦਾ ਇਹਦੇ ਉੱਤੇ ਤੁਹਾਨੂੰ ਪਤਾ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੀ ਨੋਟਿਸ ਲਿਆ ਸੀਗਾ ਵੀ ਤੁਹਾਨੂੰ ਕੋਈ ਸ਼ਿਕਾਇਤ ਆ ਕਿਸੇ ਜਥੇਦਾਰ ਪ੍ਰਤੀ, ਤੁਸੀਂ ਅਕਾਲ ਤਖਤ ਤੇ ਸ਼ਿਕਾਇਤ ਕਰੋ, ਅਸੀਂ ਆਪੇ ਵੇਖਾਂਗੇ ਉਹਦਾ ਕੀ ਕਰਨਾ ਸੀ।
ਹੂੰ
ਮੈਂ ਇਹ ਵੀ ਦੱਸ ਦਿਆਂ, ਵੀ ਜਦੋਂ ਵੀ ਕਿਤੇ ਪੰਜ ਤਖਤਾਂ ਦੇ ਜਥੇਦਾਰ ਕੋਈ ਗਲਤੀ ਕਰਦੇ ਆ ਤੇ ਉਹਨਾਂ ਦੀ ਜੇ ਕਿਤੇ ਪੇਸ਼ੀ ਕਰਨੀ ਆ ਤੇ ਕਮੇਟੀ ਕੋਈ ਨਹੀਂ ਕਰ ਸਕਦੀ। ਉਹ ਸਾਡੀ ਮਰਿਆਦਾ ਕਹਿੰਦੀ ਆ ਪੰਜ ਤਖਤਾਂ ਦੇ ਹੈੱਡ ਗ੍ਰੰਥੀ ਉਹਦੀ ਸੁਣਵਾਈ ਕਰਦੇ ਆ। ਜੇ ਇਹ ਮਰਿਆਦਾ ਤੇ ਇਹਨਾਂ ਨੂੰ ਕੀ ਅਧਿਕਾਰ ਮਰਿਆਦਾ ਦਾ ਉਲੰਘਣ ਕਰਨ ਦੀ? ਇਹਨਾਂ ਨੇ ਤਿੰਨ ਮੈਂਬਰੀ ਕਮੇਟੀ ਬਣਾਤੀ ਵੀ ਐਸ ਕੇਸ ਜਿਹਦੀ ਅੱਜ ਤੋਂ ਸਤਾਰਾਂ ਸਾਲ ਪਹਿਲਾਂ ਪੜਤਾਲ ਹੋ ਚੁੱਕੀ ਹੈ, ਉਹ ਕੇਸ ਫਾਈਲ ਹੋ ਚੁੱਕਾ ਵਾ, ਤੇ ਤੁਸੀਂ ਉਹਦੀ ਪੜਤਾਲ ਦੀ ਗੱਲ ਕਰਦੇ ਹੋ। ਤੇ ਜਦੋਂ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਇਹ ਗੱਲ ਕਹਿਤੀ ਆ ਵੀ ਸ਼ਹੀਦੀ ਪੰਦਰਵਾੜਾ ਪੰਦਰਵਾੜਾ ਚੱਲਦਾ ਵਾ, ਇਹ ਲੰਘ ਲੈਣ ਦਿਓ ਤੇ ਫਿਰ ਮੈਂ ਸਾਰੇ ਖੁਲਾਸੇ ਕਰੂੰਗਾ ਤੇ ਉੜਦੀ ਧੂੜ ਦਿਸੂਗੀ, ਉੜਦੀ ਧੂੜ ਦਿਸੂਗੀ। ਡਬਈ ਜਿਹੜੀਆਂ ਮੀਟਿੰਗਾਂ ਇਹਨਾਂ ਦੇ ਹੋਈਆਂ ਉਹ ਸਾਰੀਆਂ ਉਹ ਫਿਰ ਜਦੋਂ ਪਰਦੇ ਖੋਲਣਗੇ ਨਾ ਫਿਰ ਕੋਈ ਬਚੇਗਾ ਨਹੀਂ, ਨਾ ਅਕਾਲੀ ਬਚੇਗਾ ਤੇ ਨਾ ਜਥੇਦਾਰ ਬਚੇਗਾ ਕੋਈ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਇਹ ਵਿਰਸੇ ਵਲਟੋਹੇ ਨੇ ਵੀ ਗੱਲ ਕਹੀ ਤੇ ਪਹਿਲਾਂ ਗੱਲ ਵੀ ਸਾਹਮਣੇ ਆਈ ਸੀਗੀ, ਪਹਿਲਾਂ ਵੀ ਇਹਨਾਂ ਪਹੁੰਚ ਕੀਤੀ ਸੀਗੀ ਸ਼੍ਰੋਮਣੀ ਕਮੇਟੀ ਨੇ ਕਿ ਭਈ ਅਸੀਂ ਅਕਾਲ ਤਖਤ ਤੇ ਪੇਸ਼ ਹੋਣਾ ਚਾਹੁੰਦੇ ਹਾਂ, ਸੌਰੀ ਅਕਾਲੀ ਦਲ ਨੇ।
ਹੂੰ ਹੂੰ
ਇਹ ਵਿਰਸੇ ਵਲਟੋਹੇ ਨੇ ਵੀ ਸਪਸ਼ਟ ਕੀਤਾ ਸੀਗਾ। ਵਿਰਸਾ ਵਲਟੋਹਾ ਕਹਿੰਦਾ ਸੀ ਵੀ ਜਥੇਦਾਰ ਕਹਿੰਦਾ ਵਾ ਵੀ ਨਹੀਂ ਅਜੇ ਸਮਾਂ ਨਹੀਂ ਆਇਆ। ਜਥੇਦਾਰ ਨੇ ਕਿਹਾ ਸੀ ਭਾਈ ਜੇ ਤੁਸੀਂ ਆਉਣਾ ਤੇ ਅਸਤੀਫੇ ਦੇ ਕੇ ਆਉਣਾ ਪਊਗਾ ਤੁਹਾਨੂੰ। ਉਦੋਂ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ, ਜਿਹੜੀ ਗੱਲ ਉਹਨਾਂ ਕਹੀ ਸੀ ਉਦੋਂ ਅਖਬਾਰਾਂ 'ਚ ਛਪਿਆ ਸੀਗਾ ਵੀ ਤੁਹਾਨੂੰ ਅਸਤੀਫੇ ਦੇ ਕੇ ਆਉਣਾ ਪਊਗਾ। ਅਸਤੀਫੇ ਦੇਣ ਲਈ ਤਿਆਰ ਨਹੀਂ ਸੀ ਇਹ, ਇਹਨਾਂ ਮੁੜ ਕੇ ਬਹਾਨਾ ਨਵਾਂ ਬਣਾ ਲਿਆ। ਇਸ ਕਰਕੇ ਜਿਹੜੀ ਹਰਪ੍ਰੀਤ ਨੇ ਗੱਲ ਕਹੀ ਹੈ, ਗਿਆਨੀ ਹਰਪ੍ਰੀਤ ਸਿੰਘ ਨੇ ਗੱਲ ਕਹੀ ਆ, ਐਗਜ਼ੈਕਟਿਵ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਵੀ ਉਹਨਾਂ ਦੇ ਤੁਸੀਂ ਕੰਮ ਕਾਰ ਤੇ ਰੋਕ ਲਓ, ਇੱਕ ਸਾਲ ਦਾ ਮੁਅੱਤਲ ਤੁਸੀਂ ਕਰੋ, ਤੁਸੀਂ ਅਕਾਲ ਤਖਤ ਨੂੰ ਸ਼ਿਕਾਇਤ ਕਰੋ, ਤੁਸੀਂ ਮੁਅੱਤਲ ਕਰ ਰਹੇ ਹੋ, ਉਹਨਾਂ ਦੇ ਰੋਕ ਲਾ ਰਹੇ ਹੋ, ਉਹਦਾ ਚਾਰਜ ਕਿਸੇ ਹੋਰ ਨੂੰ ਦੇ ਰਹੇ ਹੋ। ਹੁਣ ਜੇ ਕਿਤੇ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਜੇ ਕਿਤੇ ਉਹ ਸਾਰਾ ਗਿਆਨੀ ਹਰਪ੍ਰੀਤ ਸਿੰਘ ਪਿਛਲੀਆਂ ਗੱਲਾਂ ਉਧੇੜ ਦਿੰਦੇ ਆ ਤੇ ਫਿਰ ਕੀ ਕਰਨਗੇ? ਜਦੋਂ ਤੁਹਾਨੂੰ ਜਥੇਦਾਰ ਨੇ ਕਹਿ ਦਿੱਤਾ ਵੀ ਤਿੰਨਾਂ ਦਿਨਾਂ 'ਚ ਅਸਤੀਫੇ ਪ੍ਰਵਾਨ ਕਰਕੇ ਦਿਓ, ਤੇ ਅੱਜ ਕਿੰਨੇ ਦਿਨ ਹੋ ਗਏ? ਅੱਜ ਅਠਾਰਾਂ ਵੀਹ ਦਿਨ ਹੋ ਗਏ, ਉੱਨੀ ਦਿਨ ਹੋ ਗਏ ਨੇ, ਤੁਸੀਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ।
ਭੱਟੀ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਾਂ, ਇਹ ਦਲਜੀਤ ਚੀਮਾ ਹੁਣਾਂ ਦਾ ਬਿਆਨ ਆ, ਕਹਿੰਦੇ ਸੁਖਬੀਰ ਬਾਦਲ ਹੋਣੀ ਤੇ ਚਾਹੁੰਦੇ ਆ ਵੀ ਮੇਰਾ ਅਸਤੀਫਾ ਜਿਹੜਾ ਉਹ ਮਨਜ਼ੂਰ ਹੋ ਜਾਵੇ, ਮੈਨੂੰ ਦੋ ਤਿੰਨ ਮਹੀਨੇ ਦੀ ਤੁਸੀਂ ਛੁੱਟੀ ਦਿਓ ਤਾਂ ਜੋ ਮੇਰੇ ਕੁਝ ਰੁਝੇਵੇਂ ਜਿਹੜੇ ਆ ਮੈਂ ਉਹ ਭੁਗਤਾ ਲਵਾਂ।
ਮੈਨੂੰ ਇਹਨਾਂ ਦੇ ਬੰਦੇ ਨੇ ਕਿਸੇ ਨੇ ਅਪਰੋਚ ਕੀਤਾ ਸੀ ਜੀ, ਮੇਰੇ ਨਾਲ ਗੱਲ ਕੀਤੀ ਸੀਗੀ, ਮੈਂ ਉਹਨੂੰ ਇਹੋ ਹੀ ਸਲਾਹ ਦਿੱਤੀ ਸੀ, ਮੈਂ ਕਿਹਾ ਜੇ ਤੁਸੀਂ ਮੈਨੂੰ ਪੁੱਛਦੇ ਹੋ ਵੀ ਇਸ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਤੇ ਪ੍ਰਧਾਨਗੀ ਜਿਹੜੀ ਉਹ ਕਿਸੇ ਸੰਤ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਤੇ ਸੰਤ ਮਹਾਤਮਾ ਕੋਈ ਇਲੈਕਸ਼ਨ ਨਹੀਂ ਲੜਦੇ, ਨਾ ਉਹਨਾਂ ਮੁੱਖ ਮੰਤਰੀ ਬਣਨਾ ਹੁੰਦਾ ਤੇ ਨਾ ਕੋਈ ਮੰਤਰੀ ਬਣਨਾ ਹੁੰਦਾ। ਤੇ ਮੁੜ ਕੇ ਵੇਖ ਲਓ ਜੋ ਇਲੈਕਸ਼ਨ ਹੋਊਗੀ, ਜੇ ਤੁਹਾਡੇ ਹੱਕ 'ਚ ਗੇਮ ਹੋਊ ਤੇ ਲੈ ਲਿਓ ਤੁਸੀਂ, ਕੀ ਫਰਕ ਪੈਂਦਾ ਵਾ? ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦਾ ਇੰਨੀ ਉਹਦੀ ਮੋਹ ਨਹੀਂ ਹੈਗਾ ਜਿੰਨਾ ਮੁੱਖ ਮੰਤਰੀ ਦੀ ਕੁਰਸੀ ਦਾ ਮੋਹ ਉਹਨਾਂ ਦਾ ਹੈਗਾ ਵਾ ਵੀ ਮੈਂ ਪੰਜਾਬ ਦਾ ਮੁੱਖ ਮੰਤਰੀ ਜ਼ਰੂਰ ਬਣਨਾ ਮੈਂ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਦੋਂ ਗਿਆ ਜਦੋਂ ਸੁਖਬੀਰ ਸਿੰਘ ਬਾਦਲ ਨੇ ਅਠਾਰਾਂ ਨਵੰਬਰ ਨੂੰ ਜਿਹੜੀ ਚਿੱਠੀ ਲਿਖੀ ਆ ਅਕਾਲ ਤਖਤ ਨੂੰ, ਉਹ 'ਚ ਜ਼ਿਕਰ ਕੀਤਾ ਵਾ ਕਿ ਮੈਂ ਆਪਣੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਵਾ, ਬਾਕੀ ਕੀ ਰਹਿ ਗਿਆ? ਲੇਕਿਨ ਆਹ ਜਿਹੜੇ ਡਾਕਟਰ ਦਲਜੀਤ ਸਿੰਘ ਚੀਮੇ ਹੋਰੀ ਨੇ, ਇਹਨਾਂ ਨੂੰ ਇਹ ਪਤਾ ਸੁਖਬੀਰ ਸਿੰਘ ਬਾਦਲ ਜੇ ਵਿਹਲੇ ਹੋ ਗਏ ਮੁੜ ਕੇ ਸਾਡਾ ਕੀ ਬਣੂਗਾ, ਅਸੀਂ ਕਿਹੜੇ ਪਾਸੇ ਜਿਹੜੇ ਇਹ ਆਪਣੀਆਂ ਕੁਰਸੀਆਂ ਤੇ ਆਪਣੇ ਜਿਹੜੇ ਨੇ ਆਪਣਾ ਆਪਣਾ ਸਭ ਕੁਝ ਬਚਾ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਤੇ ਅਸਤੀਫਾ ਦਿੱਤਾ, ਜੇ ਜਥੇਦਾਰ ਅਕਾਲ ਤਖਤ ਨੂੰ ਕਹਿ ਦਿੱਤਾ ਮੈਂ ਅਸਤੀਫਾ ਦਿੱਤਾ, ਫਿਰ ਇਹ ਮਨਜ਼ੂਰ ਕਿਉਂ ਨਹੀਂ ਕਰਦੇ, ਕਿਉਂ ਨਹੀਂ ਭੇਜਦੇ ਜਥੇਦਾਰ ਨੂੰ? ਹੁਣ ਪੰਜੀ ਤੱਕ ਵੀ ਕੁਝ ਨਹੀਂ ਹੋਣਾ, ਜੋ ਵੀ ਹੋਏਗਾ ਸਤਾਈ ਤੋਂ ਬਾਅਦ ਹੋਏਗਾ। ਲੇਕਿਨ ਜਿਹੜੀ ਜਿਹੜੀ ਮੀਟਿੰਗ ਬੁਲਾਈ ਹੈ ਅੰਤਰ ਕਮੇਟੀ ਦੀ, ਜਿਹੜੀ ਚੌਵੀ ਘੰਟੇ ਨੋਟਿਸ ਤੇ ਬੁਲਾਈ ਆ, ਤੇਈ ਤਰੀਕ ਨੂੰ ਮੀਟਿੰਗ ਹੋ ਰਹੀ ਹੈ ਸ਼ਾਇਦ ਮੁਕਤਸਰ ਚ ਹੋ ਰਹੀ ਹੈ।
ਜੀ,
ਉਸ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਕੇਸ ਜਿਹੜਾ ਵਾ ਇਹ ਦੁਬਾਰਾ ਫਿਰ ਅਕਾਲ ਤਖਤ ਨੂੰ ਭੇਜਣ ਦੀ ਗੱਲ ਕਰਨਗੇ। ਉਹ ਅਕਾਲ ਤਖਤ ਨੂੰ ਭੇਜ ਦਿੱਤਾ ਜਾਏਗਾ। ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਦੀ ਮੀਟਿੰਗ ਹੋਏਗੀ, ਉਸ ਮੀਟਿੰਗ ਚੋਂ ਕੀ ਨਿਕਲਦਾ ਇਹ ਨਹੀਂ ਪਤਾ। ਲੇਕਿਨ ਜੇ ਗਿਆਨੀ ਹਰਪ੍ਰੀਤ ਸਿੰਘ ਹੁਣ ਵਾਪਸ ਆਉਂਦੇ ਆ ਨਾ, ਤੇ ਇਹ ਯਾਦ ਰੱਖ ਲੈਣ, ਇਹ ਰੋਲਣਗੇ ਬੜਾ ਉਹਨਾਂ ਨੂੰ, ਹਰ ਗੱਲ ਦੇ ਉੱਤੇ ਉਹਨਾਂ ਦੇ ਖਿਲਾਫ ਗੱਲ ਚੱਲੇਗੀ। ਉਹਨਾਂ ਦੀ। ਗਿਆਨੀ ਹਰਪ੍ਰੀਤ ਸਿੰਘ ਨੇ ਦੁਬਈ 'ਚ ਵੀ ਇਹ ਗੱਲ ਕਹੀ ਸੀ, ਭਾਈ ਲੋਕ ਮੰਗ ਕਰਦੇ ਵੀ ਤੁਹਾਨੂੰ ਫਖਰੇ ਤੋਂ ਲੈਣ ਤੋਂ ਬਾਅਦ ਜਿਹੜੀਆਂ ਗਲਤੀਆਂ ਤੁਸੀਂ ਕੀਤੀਆਂ ਉਹ ਬੱਜਰ ਗਲਤੀਆਂ ਕੀਤੀਆਂ, ਉਹ ਬਣਦਾ ਨਹੀਂ। ਬੜੀ ਕੋਸ਼ਿਸ਼ ਕੀਤੀ ਗਿਆਨੀ ਹਰਪ੍ਰੀਤ ਨੂੰ ਮਨਾਉਣ ਦੀ, ਲੇਕਿਨ ਮੰਨੇ ਹੀ ਮੰਨਿਓ, ਉਹਨਾਂ ਆਪਣੀ ਕਾਰਵਾਈ ਕਰਤੀ। ਜੋ
ਨਾਲੇ ਪੱਟੀ ਸਾਹਿਬ, ਜਿਹੜੇ ਇਲਜ਼ਾਮ ਗਿਆਨੀ ਹਰਪ੍ਰੀਤ ਸਿੰਘ ਹੋਣਾ ਤੇ ਲੱਗਦੇ ਆ, ਉਹ ਜਿਹੜਾ ਗੁਰਪ੍ਰੀਤ ਸਿੰਘ ਆ ਜਿਹੜਾ ਕਹਿੰਦਾ ਮੈਂ ਇਹਨਾਂ ਦਾ ਸਾਂਢੂ ਆ, ਇਹ ਪੁਲਿਸ ਦੀ ਇਨਕੁਆਇਰੀ ਕਰਾ ਲੈਣ। ਹਾਂ, ਪੁਲਿਸ ਪਤਾ ਕਰ ਦੇਵੇ ਵੀ ਕਿਹੜੇ ਸੰਨ ਦੇ ਵਿੱਚ ਡਿਵੋਰਸ ਹੋਇਆ, ਕਦੋਂ ਵਿਆਹ ਹੋਇਆ ਸੀ, ਨਹੀਂ ਹੋਇਆ ਸੀ, ਉਹ ਸਾਰੀ ਇਨਕੁਆਇਰੀ ਪੁਲਿਸ ਕਰ ਲਵੇ।
ਬਿਲਕੁਲ ਕਰ ਲਵੇ ਜੀ, ਉਹਨੂੰ ਕੁਝ ਪੁਲਿਸ ਕੋਲ ਜਾ ਕੇ ਦਰਖਾਸਤ ਦੇ ਤੂੰ,
ਹੂੰ
ਪੁਲਿਸ ਕੋਲ ਦਰਖਾਸਤ ਦੇ ਜਾ ਕੇ ਜੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਆ ਵੀ ਜਿਹੜੇ ਲੋਕ ਇਹਨੂੰ ਚੁੱਕੀ ਫਿਰਦੇ ਉਹ ਇਹਦਾ ਨੁਕਸਾਨ ਕਰ ਸਕਦੇ ਆ, ਮੁੜ ਕੇ ਸਾਡੇ ਤੇ ਲਾਉਣਗੇ ਇਲਜ਼ਾਮ, ਅਸੀਂ ਡੀਜੀਪੀ ਨੂੰ ਕਹਿੰਦੇ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਉਹਦੇ ਤੇ ਵੀ ਉਹਨੂੰ ਇਤਰਾਜ਼ ਆ ਵੀ ਗਿਆਨੀ ਹਰਪ੍ਰੀਤ ਸਿੰਘ ਮੇਰੀ ਸਿਕਿਉਰਿਟੀ ਦਾ ਪ੍ਰਬੰਧ ਕਿਉਂ ਕਰ ਰਿਹਾ ਜੀ।
ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਤੇਈ ਤਰੀਕ ਹੈ, ਤੇਈ ਤਰੀਕ ਨੂੰ ਮੈਨੂੰ ਉਮੀਦ ਹੈ ਵੀ ਸ਼ਾਇਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਆਪਣਾ ਅਸਤੀਫਾ ਪੇਸ਼ਕਸ਼ ਕਰ ਦੇਣ ਵੀ ਮੈਂ ਇਸ ਦਲਦਲ ਦੇ ਵਿੱਚੋਂ ਕੀ ਲੈਣਾ।
ਮੈਂ ਇਹੀ ਗੱਲ ਕਰਾਂ ਬਈ ਅਗਰ ਤੇਈ ਤਰੀਕ ਨੂੰ ਧਾਮੀ ਸਾਹਿਬ ਦਾ ਅਸਤੀਫਾ ਹੋ ਜਾਂਦਾ, ਉਹਨਾਂ ਦੇ ਖਿਲਾਫ ਦੋਸ਼ ਆਇਦ ਹੋ ਜਾਂਦੇ ਆ ਕੋਈ, ਤੇ ਫੇਰ ਕੀ ਸਥਿਤੀ ਬਣ ਸਕਦੀ ਆ?
ਵੇਖੋ, ਪਹਿਲੀ ਗੱਲ ਤੇ ਆਪਾਂ ਪਹਿਲਾਂ ਵੀ ਕਿਹਾ ਸੀ, ਕਮਿਸ਼ਨ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਇਹਨਾਂ ਨੂੰ ਕਾਨੂੰਨੀ ਰਾਏ ਲੈਣੀ ਚਾਹੀਦੀ ਸੀ। ਹੁਣ ਤੁਸੀਂ ਕਮਿਸ਼ਨ ਦੇ ਕੋਲੇ ਪੇਸ਼ ਹੋ ਕੇ ਆਪਣਾ ਜੁਰਮ ਆਪ ਮੰਨ ਚੁੱਕੇ ਵੀ ਮੇਥੋਂ ਗਲਤੀ ਹੋਈ ਆ, ਮੈਂ ਗਲਤੀ ਕੀਤੀ, ਮੈਂ ਮਾਫੀ ਚਾਹੁੰਦਾ ਹਾਂ। ਕਾਨੂੰਨ ਇਹ ਨਹੀਂ ਗੱਲ ਕਹਿੰਦਾ, ਕਾਨੂੰਨ ਕਹਿੰਦਾ ਜੇ ਕਿਸੇ ਨੇ ਗੁਨਾਹ ਕੀਤਾ ਵਾ, ਜੇ ਕਿਸੇ ਗਲਤੀ ਕੀਤੀ ਤੇ ਉਹਨੂੰ ਸਜ਼ਾ ਦਿੱਤੀ ਜਾਵੇਗੀ। ਇਹ ਤੇ ਨੈਤਿਕਤਾ ਤੌਰ ਤੇ ਹੁੰਦਾ ਵੀ ਮੈਂ ਮਾਫੀ ਮੰਗ ਲੈਂਦਾ ਜੀ, ਲੇਕਿਨ ਜਦੋਂ ਤੁਸੀਂ ਲਿਖ ਕੇ ਦੇ ਚੁੱਕੇ ਆ, ਕੱਲ ਨੂੰ ਉਹ ਮੁਕੱਦਮਾ ਦਰਜ ਹੋ ਜਾਊਗਾ, ਤੁਸੀਂ ਗ੍ਰਿਫਤਾਰ ਹੁੰਦੇ ਹੋ ਤੇ ਬਤੌਰ ਪ੍ਰਧਾਨ ਇੱਕ ਕ੍ਰਿਮੀਨਲ ਕੇਸ ਗ੍ਰਿਫਤਾਰ ਪਹਿਲੀ ਵਾਰੀ ਹੋਊਗਾ ਸ਼੍ਰੋਮਣੀ ਦਾ ਪ੍ਰਧਾਨ। ਗਿਆਨੀ ਕੇਵਲ ਸਿੰਘ ਹੋਰੀ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਅਕਾਲੀ ਸਰਕਾਰ ਸੀ, ਉਹਨਾਂ ਦੇ ਖਿਲਾਫ ਇੱਕ ਕੇਸ ਦਰਜ ਹੋ ਗਿਆ। ਕੇਸ ਦਰਜ ਹੋਣ ਤੋਂ ਪਹਿਲਾਂ ਇਨਕੁਆਇਰੀਆਂ ਕਰਾਉਂਦੇ ਰਹੇ, ਅਗਲੇ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਕਹਿ ਦਿੱਤਾ ਨਹੀਂ ਜੀ ਗ੍ਰਿਫਤਾਰੀ ਕਰੋ, ਤੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਨਾ ਕਹਿ ਦਿੱਤਾ ਸੀ ਗਿਆਨੀ ਜੀ ਹੁਣ ਤੁਹਾਨੂੰ ਅਸਤੀਫਾ ਦੇ ਕੇ ਪੇਸ਼ ਹੋਣਾ ਪਊਗਾ। ਤੇ ਗਿਆਨੀ ਕੇਵਲ ਸਿੰਘ ਹੋਰੀ ਜਥੇਦਾਰੀ ਤੋਂ ਅਸਤੀਫਾ ਦੇ ਕੇ ਪੇਸ਼ ਹੋਏ ਸੀ ਤੇ ਫਿਰ ਜੇਲ੍ਹ 'ਚ ਵੀ ਰਹੇ ਸੀ ਕੁਝ ਸਮਾਂ।
ਹੂੰ
ਇਸ ਕਰਕੇ ਭਾਵੇਂ ਇਹਨਾਂ ਨੂੰ ਜੇਲ੍ਹ ਨਾ ਜਾਣਾ ਪਵੇ, ਇਹਨਾਂ ਦੀ ਜ਼ਬਾਨ ਤੋਂ ਬਾਰ-ਬਾਰ ਹੋ ਜੇ, ਲੇਕਿਨ ਪ੍ਰਧਾਨ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਹੋਣਾ ਪਹਿਲੀ ਵਾਰੀ ਸ਼ਾਇਦ ਹੋਊਗਾ ਇਤਿਹਾਸ ਮੇਰੇ ਖਿਆਲ ਇਸ ਤੋਂ ਪਹਿਲਾਂ ਕ੍ਰਿਮੀਨਲ ਕੇਸ ਇਹ ਦਰਜ ਨਹੀਂ ਕਿਤੇ ਹੋਇਆ, ਉਹ ਵੀ ਨਿੱਜੀ ਤੌਰ ਤੇ। ਹਾਂ, ਸਿਆਸੀ ਕੇਸ ਦੀ ਕਈ ਵਾਰੀ ਹੋਏ ਨੇ ਵੀ ਪੰਜਾਬੀ ਸੂਬੇ ਦੇ ਮੋਰਚੇ ਨੂੰ ਲੈ ਕੇ ਹੋਣਗੇ, ਕਈ ਐਸਪੀ ਨੂੰ ਲੈ ਕੇ ਹੋਣਗੇ, ਕਈ ਹੋਏ ਹੋਣਗੇ ਕਿ ਧਰਮ ਦੇ ਮੋਰਚੇ ਨੂੰ ਲੈ ਕੇ ਹੋਏ ਹੋਣਗੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੇਲ੍ਹਾਂ ਜਾਂਦੇ ਰਹੇ ਨੇ, ਜਥੇਦਾਰ ਜਾਂਦੇ ਰਹੇ ਨੇ, ਲੇਕਿਨ ਇਹ ਨਾ ਨਿੱਜੀ ਕੇਸ ਹੈ ਤੇ ਕ੍ਰਿਮੀਨਲ ਕੇਸ ਹੈ, ਤੇ ਕੇਸ ਵੀ ਜਿਹੜੀ ਔਰਤ ਨੂੰ ਬੜਾ ਮਾਣ ਦਿੱਤਾ ਸੀ ਬਾਬੇ ਨਾਨਕ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਉਹਦੀ ਤੋਹੀਨ ਦਾ ਕੇਸ ਦਰਜ ਹੋਏਗਾ। ਇਸ ਕਰਕੇ ਲੱਗਦਾ ਵਾ ਵੀ ਇਹ ਜਿਹੜੀ ਤੇਈ ਤਰੀਕ ਨੂੰ ਮੀਟਿੰਗ ਆ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬੇਸਿਕਲੀ ਆਪ ਸ਼ਰੀਫ ਆਦਮੀ ਸੀਗੇ, ਫਸ ਗਏ ਕਸੂਤੇ, ਜਿਹੜੀ ਚੱਕਰ ਵੀ ਹੁੰਦਾ ਨਾ ਸਿਆਸੀ, ਉਹ ਬੜਾ ਮਾੜਾ ਹੁੰਦਾ। ਇਸ ਕਰਕੇ ਉਹ ਆਪਣੇ ਅਸਤੀਫੇ ਦੀ ਪੇਸ਼ਕਸ਼ ਜਿਹੜੀ ਆ ਉਹ ਤੇਈ ਨੂੰ ਕਰ ਸਕਦੇ ਵੀ ਭਾਈ ਮੈਨੂੰ ਛੁੱਟੀ ਦਿਓ, ਕਿਸੇ ਹੋਰ ਨੂੰ ਸੇਵਾ ਮੌਕਾ ਦਿਓ, ਇਹ ਨਾ ਹੋਵੇ ਮੈਂ ਪ੍ਰਧਾਨ ਇੱਥੇ ਮੇਰਾ ਪਰਚਾ ਦਰਜ ਹੋਵੇ ਤੇ ਮੁੜ ਕੇ ਇਹ ਵੀ ਇਤਿਹਾਸ ਦੇ ਪੰਨਿਆਂ ਤੇ ਲਿਖਿਆ ਜਾਵੇ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਵੀ ਕ੍ਰਿਮੀਨਲ ਪਰਚਾ ਦਰਜ ਹੋਇਆ ਸੀ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਵਰਕਿੰਗ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਵੀ ਸ਼ਹੀਦੀ ਸਮਾਗਮਾਂ ਤੋਂ ਬਾਅਦ ਬੁਲਾਈ ਜਾ ਸਕਦੀ ਆ। ਫਿਰ ਜਦੋਂ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਸ਼ਹੀਦੀ ਸਮਾਗਮਾਂ ਤੋਂ ਬਾਅਦ ਹੋਏਗੀ, ਦੂਜੇ ਪਾਸੇ ਮੁਲਾਕਾਤ ਹੋਏਗੀ ਜਥੇਦਾਰ ਅਕਾਲ ਤਖਤ ਸਾਹਿਬ ਦੇ ਨਾਲ, ਤੇ ਉੱਥੇ ਮੁੱਦਾ ਕੀ ਰਹਿ ਜਾਂਦਾ? ਬਸ ਅਸਤੀਫੇ। ਇੱਕ ਐਡਾ ਜਿਹੜਾ ਅਸਤੀਫੇ ਮਨਜ਼ੂਰ ਕਰਨ ਵਾਸਤੇ ਤਿੰਨ ਦਸੰਬਰ ਨੂੰ ਹੀ ਕਹਿ ਦਿੱਤਾ ਗਿਆ ਸੀਗਾ, ਉਹਨੂੰ ਐਡਾ ਵੱਡਾ ਮਸਲਾ ਬਣਾ ਦਿੱਤਾ ਗਿਆ।
ਜਥੇਦਾਰ ਸਾਹਿਬ ਨੇ ਦੋ ਗੱਲਾਂ ਕਹੀਆਂ ਨੇ। ਪਹਿਲੀ ਗੱਲ ਤੇ ਜਿਹੜੇ ਅਕਾਲ ਤਖਤ ਤੋਂ ਆਦੇਸ਼ ਜਾਰੀ ਹੋਏ ਸੀ ਵੀ ਤੁਸੀਂ ਅਸਤੀਫੇ ਪ੍ਰਵਾਨ ਕਰਕੇ ਤੇ ਅਕਾਲ ਤਖਤ ਨੂੰ ਭੇਜੋ, ਤੁਹਾਨੂੰ ਪਤਾ ਹੋਏਗਾ ਸੋਲਾਂ ਨਵੰਬਰ ਦੀ ਮੀਟਿੰਗ ਜਿਹੜੀ ਗਿਆਨੀ ਹਰਪ੍ਰੀਤ ਸਿੰਘ, ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਘਰ ਹੁੰਦੀ ਹੈ। ਤੇ ਜਦੋਂ ਉੱਥੇ ਕਿਹਾ ਜਾਂਦਾ ਨਾ ਵੀ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਵਾ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਹੀ ਕਿਹਾ ਸੀ ਫਿਰ ਕਾਪੀ ਸਾਨੂੰ ਵੀ ਭੇਜ ਦਿਓ, ਪਰ ਇਹਨਾਂ ਕਾਪੀ ਨਹੀਂ ਭੇਜੀ ਅਜੇ ਤੱਕ। ਜੇ ਉਦੋਂ ਹੀ ਭੇਜ ਦਿੰਦੇ ਤੇ ਗੱਲ ਮੁੱਕ ਜਾਂਦੀ। ਹੁਣ ਇਹ ਸ਼ਹੀਦੀ ਪੰਦਰਵਾੜੇ ਤੋਂ ਬਾਅਦ ਇਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਏਗੀ ਤੇ ਹੁਣ ਇਹਨਾਂ ਦੀ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆਈ ਪਈ ਹੈ। ਖਾਂਦੇ ਆ ਤੇ ਕੋਹੜ ਹੁੰਦਾ, ਛੱਡਦੇ ਆ ਤੇ ਫਿਰ ਹੀਨਤ ਹੁੰਦੀ ਹੈ। ਪਰ ਇਹਨਾਂ ਨੂੰ ਉਹ ਖਾਣੀ ਪਊਗੀ ਹੁਣ, ਇਹਨਾਂ ਨੂੰ ਉਹ ਅਸਤੀਫੇ ਮਨਜ਼ੂਰ ਕਰਨੇ ਪੈਣਗੇ। ਜੇ ਨਹੀਂ ਕਰਨਗੇ ਤੇ ਫਿਰ ਸੰਗਤਾਂ ਮੂੰਹ ਨਹੀਂ ਲਾਉਣਗੀਆਂ, ਸੰਗਤਾਂ ਫਿਰ ਪਿੰਡਾਂ 'ਚ ਵੜਨ ਨਹੀਂ ਦੇਣਗੀਆਂ, ਇਹਨਾਂ ਨੂੰ ਧੂਹ ਕੇ ਬਾਹਰ ਕੱਢ ਦੇਣਗੀਆਂ ਸੰਗਤਾਂ। ਇਸ ਕਰਕੇ ਅਸਤੀਫੇ ਮਨਜ਼ੂਰ ਕਰਨੇ ਇਹਨਾਂ ਦੀ ਇੱਕ ਜ਼ਰੂਰਤ ਹੋ ਗਈ ਹੈ। ਦੂਸਰੀ ਚੀਜ਼, ਦੂਜਾ ਗਿਆਨੀ ਹੋਰਾਂ ਨੇ ਇੰਨੀ ਗੱਲ ਕਹੀ, ਰਘਬੀਰ ਸਿੰਘ ਹੋਰਾਂ ਨੇ, ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਜਿਹੜੀ ਸੱਤ ਮੈਂਬਰੀ ਵਰਕਿੰਗ ਕਮੇਟੀ ਆ ਉਹਨੇ ਆਪਣਾ ਅਜੇ ਤੱਕ ਕੰਮ ਕਾਰ ਕੋਈ ਨਹੀਂ ਸ਼ੁਰੂ ਕੀਤਾ।
ਜੀ
ਉਹ ਆਪਣੀ ਮੀਟਿੰਗ ਕਰੇ, ਆਪਣਾ ਕੰਮ ਕਾਰ ਸ਼ੁਰੂ ਕਰੇ, ਉਹਦੀ ਰਿਪੋਰਟ ਜਿਹੜੀ ਆ ਉਹ ਅਕਾਲ ਤਖਤ ਨੂੰ ਦੇਵੇ ਤੇ ਸਾਡੇ ਕੋਲ ਫੇਰ ਆਇਓ ਤੁਸੀਂ ਜਿਹੜੀ ਗੱਲ ਕਰਨੀ, ਅਸੀਂ ਤੁਹਾਡੀ ਉਹਨਾਂ ਚਿਰ ਕੋਈ ਗੱਲ ਨਹੀਂ ਸੁਣੀ, ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਕਿਸੇ ਲੀਡਰ ਨਾਲ ਕੋਈ ਗੱਲ ਨਹੀਂ ਕਰਨੀ। ਇਸੇ ਕਰਕੇ ਅੱਜ ਗਿਆਨੀ ਰਘਬੀਰ ਸਿੰਘ ਨੇ ਕਹਿਤਾ ਵੀ ਭਾਈ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਕੋਈ ਮੁਲਾਕਾਤ ਨਹੀਂ ਕਰਨੀ, ਤੁਹਾਡੇ ਨਾਲ ਕੋਈ ਵਿਚਾਰ ਚਰਚਾ ਨਹੀਂ ਕਰਨੀ, ਪਹਿਲਾਂ ਜੋ ਅਕਾਲ ਤਖਤ ਦਾ ਹੁਕਮ ਆ ਉਹਨੂੰ ਤੁਸੀਂ ਜਿਹੜਾ ਪ੍ਰਵਾਨ ਕਰੋ, ਉਹਨੂੰ ਤੁਸੀਂ ਜਿਹੜੀ ਪ੍ਰਵਾਨਗੀ ਦਿਓ, ਫਿਰ ਗੱਲ ਕਰਾਂਗੇ ਤੁਹਾਡੇ ਨਾਲ ਵੀ ਅਗਲੀ ਗੱਲ ਆਪਾਂ ਕੀ ਕਰਨੀ ਹੈ ਜੀ। ਜੀ
ਜੀ ਭੱਟੀ ਸਾਹਿਬ, ਇੱਕ ਪਾਸੇ ਤੁਸੀਂ ਦੇਖੋ ਵੀ ਅਕਾਲੀ ਦਲ ਦੇ ਆਗੂ ਜਿਹੜੇ ਆ ਉਹ ਮਿਲਣ ਨੂੰ ਕਾਹਲੇ ਆ ਜਥੇਦਾਰ ਅਕਾਲ ਤਖਤ ਸਾਹਿਬ ਨੂੰ, ਬਈ ਕਿਸੇ ਤਰੀਕੇ ਇਹ ਹੁਣ ਜਿਹੜਾ ਵਿਵਾਦ, ਇਹ ਜਿਹੜਾ ਪਾੜਾ ਵੱਧਦਾ ਜਾ ਰਿਹਾ, ਇਹਦਾ ਡੈਮੇਜ ਕੰਟਰੋਲ ਜਿਹੜਾ ਉਹ ਕੀਤਾ ਜਾਏ। ਦੂਜੇ ਪਾਸੇ ਅੱਜ ਇੱਕ ਵਾਰ ਫੇਰ ਵਿਰਸਾ ਸਿੰਘ ਵਲਟੋਹਾ ਆਪਣੇ ਸੋਸ਼ਲ ਮੀਡੀਆ ਪੇਜ ਤੋਂ, ਫੇਸਬੁੱਕ ਦੇ ਅਕਾਊਂਟ ਤੋਂ ਇੱਕ ਵੀਡੀਓ ਬਣਾਉਂਦੇ ਆ, ਨੌਂ ਮਿੰਟ ਦੀ ਵੀਡੀਓ ਆ, ਉਹ ਰਿਲੀਜ਼ ਕਰਦੇ ਆ, ਜਿਹਦੇ ਵਿੱਚ ਉਹ ਇਲਜ਼ਾਮ ਲਗਾ ਰਹੇ ਆ ਵੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਜਿਹੜੇ ਆ ਕਹਿੰਦੇ ਵੀ ਝੂਠ ਬੋਲਦੇ ਆ, ਇਹਨਾਂ ਨੇ ਕੀਰਤਨ ਸਮਾਗਮ ਜਿਹੜਾ ਹੋ ਰਿਹਾ ਸੀਗਾ ਦਮਦਮਾ ਸਾਹਿਬ ਦੇ ਵਿੱਚ, ਕਹਿੰਦੇ ਉਹਨੂੰ ਰੁਕਵਾਇਆ ਤੇ ਫਿਰ ਪੰਜ ਪਿਆਰਿਆਂ ਦੇ ਅੱਗੇ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਅੱਗੇ ਕਹਿੰਦੇ ਆਪਣੀ ਗੱਲ ਰੱਖੀ, ਜਿਹੜੀ ਇਹਨਾਂ ਨੇ ਤਕਰੀਰ ਜਿਹੜੀ ਆ ਉਹ ਪੇਸ਼ ਕੀਤੀ।
ਵੈਸੇ ਵਿਰਸਾ ਸਿੰਘ ਵਲਟੋਹਾ ਨੂੰ ਜਿਹੜਾ ਵਾ ਉਹ ਐਂਟਰਟੇਨ ਨਹੀਂ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ।
ਨਹੀਂ, ਇੱਥੇ ਇਹ ਮੈਂ ਇਹ ਸਵਾਲ ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਇੱਕ ਪਾਸੇ ਤਾਂ ਅਕਾਲੀ ਦਲ ਚਾਹੁੰਦਾ ਵੀ ਇਹ ਪਾੜਾ ਮੁੱਕ ਜਾਵੇ, ਇਹ ਜਿਹੜਾ ਕਨਫਲਿਕਟ ਵੱਧਦਾ ਜਾ ਰਿਹਾ ਇਹ ਕਿਸੇ ਤਰੀਕੇ ਕਿਸੇ ਤਨ ਪੱਤਣ ਲੱਗੇ, ਪਰ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਨੇ ਜਿਹੜਾ ਮੋਰਚਾ ਖੋਲਿਆ ਹੋਇਆ ਉਹ ਬਾਤ ਦਸਤੂਰ ਜਾਰੀ ਹੈ।
ਵਿਰਸਾ ਸਿੰਘ ਵਲਟੋਹਾ ਤੇ ਬਿਕਰਮ ਸਿੰਘ ਮਜੀਠੀਆ ਦੋਵੇਂ ਇੱਕ ਸਿੱਕੇ ਦੇ ਦੋ ਪਹਿਲੂ ਨੇ, ਇਸ ਕਰਕੇ ਉਹ ਇਕੱਠੇ ਹੀ ਨੇ। ਇਹਨਾਂ ਦੀ ਰਾਏ ਨਾਲ ਜੋ ਹੁੰਦਾ ਉਹ ਰਿਹਾ ਵਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਥੇਦਾਰ ਦੇ ਉੱਤੇ ਤੁਸੀਂ ਇਹੋ ਜਿਹੇ ਇਲਜ਼ਾਮ ਲਾ ਕੇ ਕੌਮ ਦਾ ਕਿੰਨਾ ਕੁ ਨੁਕਸਾਨ ਕਰ ਰਹੇ। ਇਹਨਾਂ ਨੂੰ ਪੰਥ ਪੰਥ ਕੂਕਣ ਦੀ ਲੋੜ ਨਹੀਂ ਹੋਣੇਗੀ, ਨਾ ਇਹ ਪੰਥ ਰਹੇ ਆ ਤੇ ਨਾ ਪੰਥ ਨਾ ਰਹਿ ਸਕਦੇ। ਵਿਰਸਾ ਸਿੰਘ ਵਲਟੋਹਾ ਤੇ ਜੇ ਗੱਲ ਕਰਨੀ ਹੈ ਤਾਂ ਉਹ ਸ਼ਿਕਾਇਤ ਸ਼੍ਰੋਮਣੀ ਕਮੇਟੀ ਨੂੰ ਕਰੇ, ਸ਼੍ਰੋਮਣੀ ਕਮੇਟੀ ਨੂੰ ਕਹੇ ਵੀ ਆਹ ਉਹਨੇ ਉੱਥੇ ਅਵਗਿਆ ਕੀਤੀ ਤੇ ਖਿਲਾਫ ਕਾਰਵਾਈ ਕੀਤੀ ਜਾਵੇ। ਕਿਉਂ ਨਹੀਂ ਕਰਦਾ ਸ਼ਿਕਾਇਤ? ਕੀ ਵਿਰਸਾ ਸਿੰਘ ਵਲਟੋਹੇ ਦੇ ਲਾਈਵ ਹੁਣ ਕਹਿਣ ਇੰਨੀ ਗੱਲ ਮੰਨੀ ਜਾਊਗੀ ਵੀ ਆਹ ਗੱਲ ਉੱਥੇ ਹੋਈ ਹੈ ਵੀ ਕੀਰਤਨ ਗਵਾ ਕੇ ਗਿਆਨੀ ਹੋਰਾਂ ਨੇ ਕੀਤਾ? ਜੇ ਕੀਤਾ ਤੇ ਭਾਈ ਫਿਰ ਜਾ ਕੇ ਤੂੰ ਜੁਡੀਸ਼ੀਅਲ ਚੱਲ ਜਾ, ਦੇ ਦੇ ਉੱਥੇ ਦਰਖਾਸਤ ਦੇ ਖਿਲਾਫ ਇੱਕ, ਜਾਂ ਕੋਰਟ ਚੱਲ ਜਾ, ਪੁਲਿਸ ਕੋਲ ਸ਼ਿਕਾਇਤ ਕਰਦੇ ਵੀ ਸਾਡੀ ਅਵਗਿਆ ਕੀਤੀ ਇਹਨੇ, ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰਦੇ। ਲਾਈਵ ਹੋ ਕੇ ਕੀ ਸਾਬਤ ਕਰਨਾ ਚਾਹੁੰਦੇ ਤੁਸੀਂ? ਇਹ ਤੁਹਾਡੇ ਹੀ ਅਪਾਇੰਟ ਕੀਤੇ ਹੋਏ ਜਥੇਦਾਰ ਨੇ। ਵਿਰਸਾ ਸਿੰਘ ਵਲਟੋਹਾ ਜੀ, ਜਦੋਂ ਕਿਤੇ ਬੋਲਣ ਦਾ ਮੌਕਾ ਤੁਸੀਂ ਉਦੋਂ ਨਹੀਂ ਬੋਲੇ। ਜਦੋਂ ਬਕਾਇਦਾ ਤੌਰ ਤੇ ਆਲਮ ਨੂੰ ਸ਼ਾਮਲ ਕੀਤਾ ਗਿਆ ਸੀ, ਅਕਾਲੀ ਦਲ 'ਚ ਟਿਕਟ ਦਿੱਤੀ ਗਈ, ਤੁਸੀਂ ਉਦੋਂ ਗਲ 'ਚ ਢੋਲ ਪਾਉਂਦੇ ਹੋ, ਰੌਲਾ ਪਾਉਂਦੇ ਹੋ ਵੀ ਅਕਾਲੀ ਦਲ ਅੱਜ ਬੇੜਾ ਗਰਕ ਕਰਤਾ ਅਕਾਲੀ ਦਲ ਦਾ ਇਹਨਾਂ ਨੇ, ਅਕਾਲੀ ਦਲ ਨੂੰ ਗ੍ਰਹਿਣ ਲੱਗ ਗਿਆ। ਲੋਕ ਤੁਹਾਡੇ ਨਾਲ ਖਲੋਂਦੇ, ਲੋਕ ਕਹਿੰਦੇ ਵੀ ਵਾਕਿਆ ਹੀ ਵਿਰਸਾ ਸਿੰਘ ਵਲਟੋਹਾ ਪੰਥਕ ਆ। ਵਿਰਸਾ ਸਿੰਘ ਵਲਟੋਹਾ ਉਦੋਂ ਢੋਲ ਪਾ ਕੇ ਰੌਲਾ ਪਾਉਂਦਾ, ਗਲਤ ਰੌਲਾ ਪਾਉਂਦਾ ਜਦੋਂ ਡੀਜੀਪੀ ਸੈਣੀ ਨੂੰ ਲਾਇਆ ਗਿਆ ਸੀਗਾ। ਵਿਰਸਾ ਸਿੰਘ ਉਦੋਂ ਰੌਲਾ ਪਾਉਂਦਾ ਜਦੋਂ ਬਹਿਬਲ ਕਲਾਂ ਕੋਲ ਗੋਲੀ ਚੱਲੀ ਸੀ। ਇਹ ਕਹਿ ਦੇਣਾ ਜੀ ਮੈਂ ਤੇ ਅੰਦਰ ਵਿਰੋਧ ਕੀਤਾ ਸੀ, ਮੇਰੀ ਸੁਣੀ ਕਿਸੇ ਦੀ ਨਾ, ਅੰਦਰ ਕਿਹਨੇ ਵੀ ਕਿਸੇ ਨੂੰ ਪਤਾ ਕੀਤਾ ਕਿ ਨਹੀਂ ਕੀਤਾ ਤੁਸੀਂ? ਅੱਜ ਤੁਸੀਂ ਕਹਿੰਦੇ ਹੋ ਕੀਤਾ ਸੀਗਾ। ਇਸ ਕਰਕੇ ਵਿਰਸਾ ਵਲਟੋਹਾ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਤਖਤਾਂ ਦੇ ਜਥੇਦਾਰ ਦੇ ਉੱਤੇ ਤੁਸੀਂ ਗੱਲ ਵੀ ਕਰਨੀ ਹੈ ਤੇ ਤਲੀਕ ਤਰੀਕੇ ਤੇ ਸਲੀਕੇ ਨਾ ਕਰੋ।
ਜਿਸ ਤਰੀਕੇ ਨਾਲ ਤੁਸੀਂ ਇਲਜ਼ਾਮਬਾਜ਼ੀ ਲਾ ਰਹੇ ਹੋ ਨਾ, ਉਹਦੇ ਵਿੱਚ ਕੁਝ ਹੋਰ ਹੀ ਨਿਕਲ ਰਿਹਾ ਵਾ। ਇਸ ਕਰਕੇ
ਪਰ ਪੱਟੀ ਸਾਹਿਬ, ਇੱਕ ਗੱਲ ਹੋਰ ਵੀ, ਇੱਕ ਇੱਕ ਪੱਟੀ ਸਾਹਿਬ, ਇੱਥੋਂ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਆ ਨਾ ਵੀ ਜਿਹੜੇ ਧੜੇ ਖਤਮ ਕਰਨ ਵਾਸਤੇ ਕਿਹਾ ਗਿਆ ਸੀ ਉਹ ਤਾਂ ਬਾਦਸਤੂਰ ਜਾਰੀ ਆ, ਉਹ ਤੇ ਧੜੇ ਤੇ ਧੜਾ ਬਣਦਾ ਹੀ ਜਾ ਰਿਹਾ।
ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਰਾਂ ਦੇ ਗਰੁੱਪ ਨੇ ਆ ਕੇ ਇੱਕ ਜਥੇਦਾਰ ਅਕਾਲ ਤਖਤ ਨੂੰ ਮੰਗ ਪੱਤਰ ਦਿੱਤਾ ਵਾ।
ਹਾਂ, ਨਹੀਂ ਗਰੁੱਪ ਨਹੀਂ, ਅੰਮ੍ਰਿਤਪਾਲ ਹੋਣਾ ਦੇ ਫਾਦਰ ਤਰਸੇਮ ਸਿੰਘ ਹੋਣੀ ਖੁਦ ਆਏ ਆ
ਨਾਲ ਸਾਥੀ ਹੈ ਤੇ ਗਰੁੱਪ ਹੀ ਹੋਇਆ ਨਾ ਜੀ।
ਜੀ।
ਜੇ ਸਾਥੀ ਆਏ ਤੇ ਨਾਲ ਗਰੁੱਪ ਹੀ ਹੈ, ਦਸ ਬੰਦੇ ਤੇ ਗਰੁੱਪ 'ਚ ਹੀ ਆਏ ਨਾ ਉਹ,
ਹਾਂਜੀ
ਸਾਰੇ ਬੰਦੇ ਇੱਕ ਬੰਦਾ ਤੇ ਹੈ ਨਹੀਂ ਨਾ। ਉਹਨਾਂ ਨੂੰ ਸਵਾਲ ਪੁੱਛਿਆ ਗਿਆ ਸੀ ਵੀ ਤੁਸੀਂ ਇੱਕ ਆਪਣੀ ਵੱਖਰੀ ਪਾਰਟੀ, ਵੱਖਰਾ ਅਕਾਲੀ ਦਲ ਬਣਾਇਆ ਸੀਗਾ।
ਜੀ।
ਉਹ ਕਹਿੰਦੇ ਬਣਾਇਆ ਸੀਗਾ, ਲੇਕਿਨ ਅਕਾਲ ਤਖਤ ਤੋਂ ਹੁਕਮ ਹੋਇਆ ਸੀ ਵੀ ਆਪਣੇ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਝੰਡੇ ਥੱਲੇ ਇਕੱਠੇ ਕਰੋ। ਅਸੀਂ ਇਹ ਉਡੀਕ ਕਰ ਰਹੇ ਸੀਗੇ ਵੀ ਅਕਾਲ ਤਖਤ ਦੇ ਉੱਤੋਂ ਕੋਈ ਨਾ ਕੋਈ ਇਹੋ ਜਿਹੀ ਫੋਰਮ ਅਕਾਲੀ ਦਲ ਬਣਾਇਆ ਜਾਊਗਾ ਜਿਹਦੇ ਥੱਲੇ ਜਿਹਦੇ ਜਿਹਦੀ ਅਗਵਾਈ ਸਾਰੇ ਕੰਮ ਕਰਨਗੇ। ਅਸੀਂ ਤਿਆਰ ਹਾਂ, ਅੱਜ ਵੀ ਤਿਆਰ ਹਾਂ, ਲੇਕਿਨ ਅਕਾਲ ਤਖਤ ਤੋਂ ਇਸ ਚੀਜ਼ ਨੂੰ ਕੋਈ ਮਹੱਤਤਾ ਨਹੀਂ ਦਿੱਤੀ ਗਈ ਤੇ ਹੁਣ ਅਸੀਂ ਆਪਣਾ ਸੁਰਜੀਤ ਕਰ ਲਾਂਗੇ ਅਕਾਲੀ ਦਲ, ਕੋਈ ਗੱਲ ਨਹੀਂ। ਦੂਸਰੀ ਚੀਜ਼, ਉਹਨਾਂ ਨੇ ਇਹ ਗੱਲ ਕਹੀ ਹੈ ਮੰਗ ਪੱਤਰ ਦੇ ਕੇ ਵੀ ਜਿਨ੍ਹਾਂ ਨੇ ਵੀ ਦੋ ਦਸੰਬਰ ਨੂੰ ਹੋਏ ਹੁਕਮਾਂ ਦੀ ਅਕਾਲ ਤਖਤ ਦੀ ਉਲੰਘਣਾ ਕੀਤੀ, ਸਾਰਿਆਂ ਨੂੰ ਪੰਜ ਸੌ ਛੇਕਿਆ ਜਾਵੇ। ਹੁਣ ਇਹ ਛੇਕਣਾ ਕੰਮ ਇਹਨਾਂ ਦਾ, ਛੇਕਣਾ ਕਿ ਨਹੀਂ ਛੇਕਣਾ, ਮੰਗ ਉਹਨਾਂ ਦੀ ਹੈਗੀ, ਮੰਗ ਪੱਤਰ ਦਿੱਤਾ ਉਹਨਾਂ ਨੇ। ਉਹਨਾਂ ਇਹ ਵੀ ਗੱਲ ਕਹੀ ਹੈ ਕਿ ਬੀਬੀ ਸਤਵੰਤ ਕੌਰ ਸ਼ਹੀਦੀ ਪਰਿਵਾਰ ਚੋਂ ਆ, ਮਹੇਸ਼ਇੰਦਰ ਗਰੇਵਾਲ ਨੇ ਜਿਸ ਤਰੀਕੇ ਨਾਲ ਉੱਤੇ ਟਿੱਪਣੀਆਂ ਕੀਤੀਆਂ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ ਅਕਾਲ ਤਖਤ ਤੋਂ।
ਬਿਲਕੁਲ।
ਇਹ ਕੌਣ ਹੁੰਦਾ ਇਹੋ ਜਿਹੀਆਂ ਟਿੱਪਣੀਆਂ ਕਰਨ ਵਾਲਾ? ਉਹ ਜਿਹੜੀ ਦਮਦਮੀ ਟਕਸਾਲ ਤੇਵਰੇ ਮੁਖੀ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਦੀ ਬਦੌਲਤ ਬਕਾਇਦਾ ਤੌਰ ਤੇ ਐਮਰਜੈਂਸੀ ਮੋਰਚਾ ਕਾਮਯਾਬ ਹੋਇਆ ਸੀਗਾ। ਜੇ ਉਹ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਨਾ ਹੁੰਦੇ ਤੇ ਸ਼ਾਇਦ ਐਮਰਜੈਂਸੀ ਮੋਰਚੇ ਦੇ ਵਿੱਚ ਇੰਨੀ ਵੱਡੀ ਅਕਾਲੀਆਂ ਨੂੰ ਸਫਲਤਾ ਨਾ ਮਿਲਦੀ। ਸੈਂਤੀ ਨਗਰ ਕੀਰਤਨ ਕੀਤੇ ਸੀ ਉਹਨਾਂ ਅਕਾਲੀ, ਜਾ ਕੇ ਰੋਏ ਸੀ ਉਹਨਾਂ ਦੇ ਕੋਲੇ, ਸੰਤ ਜੀ ਸਾਨੂੰ ਬਚਾ ਲਓ, ਸਾਡੇ ਕੋਲ ਤੇ ਪੰਜ ਬੰਦੇ ਦੀ ਇਕੱਠੇ ਹੋ ਰਹੇ ਆ ਇਸ ਵੇਲੇ ਗ੍ਰਿਫਤਾਰੀ ਦੇਣ ਵਾਸਤੇ। ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਸੀ ਉਹਨਾਂ ਨੂੰ ਦਿਹਾੜੀ ਦੇ ਕੇ ਤੇ ਪੀਲੇ ਪਟਕੇ ਬਣਾ ਕੇ ਮੰਜੀ ਸਾਹਿਬ ਗੁਰਦੁਆਰੇ ਤੋਂ ਕੋਤਵਾਲੀ ਲਿਜਾਇਆ ਜਾਂਦਾ ਸੀ ਤੇ ਉਹਨਾਂ ਨੂੰ ਬਿਠਾ ਕੇ ਉਹ ਬਾਹਰ ਸ਼ਹਿਰੋਂ ਛੱਡ ਦਿੰਦੇ ਸੀ।
ਹੂੰ
ਉਦੋਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਕੋਲ ਗਿਆ ਸੀ ਤੇ ਉਹਨਾਂ ਪੂਰੇ ਪੰਜਾਬ ਦੇ ਸੈਂਤੀ ਨਗਰ ਕੀਰਤਨ ਕੱਢੇ ਸੀਗੇ, ਅੰਮ੍ਰਿਤਪਾਨ ਕਰਾਇਆ ਸੀਗਾ, ਸਿੱਖੀ ਦਾ ਪ੍ਰਚਾਰ ਕੀਤਾ ਸੀਗਾ, ਬਾਣੀ ਤੇ ਬਾਣੇ ਨਾਲ ਲੋਕਾਂ ਨੂੰ ਜੋੜਿਆ ਸੀਗਾ ਤੇ ਨਾਲ ਇਹ ਕਿਹਾ ਸੀ ਵੀ ਇੱਕ ਮੋਰਚਾ ਲੱਗਾ ਵਾ, ਤੁਸੀਂ ਦਰਬਾਰ ਸਾਹਿਬ ਜਾਓ। ਲੱਖਾਂ ਦੀ ਗਿਣਤੀ ਲੋਕ ਆ ਗਏ ਸੀਗੇ।
ਹੂੰ
ਉਹਨਾਂ ਦੀ ਪੋਤਰੀ ਦੇ ਉੱਤੇ ਤੁਸੀਂ ਇਲਜ਼ਾਮ ਲਾਉਂਦੇ ਹੋ।
ਭਾਈ ਅਮਰੀਕ ਸਿੰਘ ਦੀ ਬੇਟੀ ਤੇ ਇਲਜ਼ਾਮ ਲਾਉਂਦੇ ਹੋ ਤੁਸੀਂ। ਉਹਨੇ ਵਿਚਾਰੀ ਨੇ ਕਿਹਾ ਕੀ ਹੈ? ਸਿਰਫ ਤੇ ਸਿਰਫ ਉਹਨੂੰ ਇੱਕ ਕਮੇਟੀ 'ਚ ਪਾਤਾ ਇਸ ਕਰਕੇ
ਹੂੰ
ਇਸ ਕਰਕੇ ਉਹਨਾਂ ਨੇ ਇਹ ਵੀ ਗੱਲ ਕਹੀ ਆ ਵੀ ਮਹੇਸ਼ ਇੰਦਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਕਾਲ ਤਖਤ ਤੋਂ, ਤੇ ਉਹਨੂੰ ਵੀ ਪਦ ਤੋਂ ਛੇਕਿਆ ਜਾਵੇ। ਬੀਬੀ ਜਗੀਰ ਕੌਰ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ, ਜੋ ਕੁਝ ਕਿਹਾ ਗਿਆ ਵਾ, ਉਹਦੀ ਵੀ ਟਿੱਪ ਉੱਤੇ ਵੀ ਟਿੱਪਣੀ ਕੀਤੀ ਉਹਨਾਂ, ਨਖੇਧੀ ਡਟ ਕੇ ਕੀਤੀ, ਤੇ ਉਹ ਕਹਿੰਦੇ ਨੈਤਿਕਤਾ ਦੇ ਆਧਾਰ ਤੇ ਇਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਪ੍ਰਧਾਨ ਸਾਹਿਬ ਨੂੰ, ਜੇ ਨਹੀਂ ਤੇ ਅਕਾਲ ਤਖਤ ਹੁਕਮ ਕਰੇ ਵੀ ਇਹਨੂੰ ਇਮੀਡੀਏਟਲੀ ਅਸਤੀਫਾ ਦੇ ਕੇ ਆਪਣੇ ਘਰੋਂ ਚੱਲ ਜਾਏ, ਇਹਨੂੰ ਕੋਈ ਅਧਿਕਾਰ ਨਹੀਂ ਇਸ ਜ਼ਿੰਮੇਵਾਰ ਸੀਟ ਤੇ ਬਣਿਆ ਰਹਿਣ ਦੀ। ਇਸ ਕਰਕੇ ਉਲਝਣਾਂ ਵੱਧਦੀਆਂ ਜਾ ਰਹੀਆਂ ਨੇ ਤੇ ਅਕਾਲੀ ਦਲ ਜਿਹੜਾ ਹੈਗਾ ਇਹਨਾਂ ਦਾ ਬਾਦਲ ਦਲ ਮੈਂ ਕਹੂੰਗਾ, ਉਹ ਉਲਝਣਾਂ ਨੂੰ ਹੋਰ ਪੈਦਾ ਕਰ ਰਿਹਾ। ਚੰਗਿਆਈ ਇਹੋ ਹੀ ਹੈ ਵੀ ਦੋ ਤਰੀਕ ਦੇ ਜੋ ਹੁਕਮ ਹੋਏ ਆ ਉਹਨਾਂ ਨੂੰ ਅਮਲੀ ਜਾਮਾ ਬਣਾ ਕੇ ਅਕਾਲ ਤਖਤ ਦੇ ਹੁਕਮਾਂ ਨੂੰ ਪਰਨਾਇਆ ਜਾਵੇ। ਜੇ ਨਹੀਂ ਪਰਨਾਏ ਜਾਂਦੇ ਤੇ ਫਿਰ ਇਹਦੇ ਸਿੱਟੇ ਕੋਈ ਬਹੁਤੇ ਚੰਗੇ ਨਿਕਲਣੇ ਨਹੀਂਗੇ। ਮੈਂ ਫਿਰ ਕਹਿੰਦਾ ਵਾਂ, ਸੰਗਤਾਂ ਪਿੰਡਾਂ 'ਚ ਨਹੀਂ ਵੜਨ ਦੇਣਗੀਆਂ, ਧੂ ਕੇ ਬਾਹਰ ਕੱਢ ਦੇਣਗੀਆਂ ਇਹਨਾਂ ਨੂੰ ਉੱਥੋਂ।
ਜੀ
ਜੀ
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਇਹ ਖਬਰਾਂ ਬਾਰੇ ਪੂਰੀ ਜਾਣਕਾਰੀ ਦਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।